ਸਤਿਕਾਰਯੋਗ ਪੰਜਾਬ ਵਾਸੀਓ, ਜੈ ਭੀਮ, ਜੈ ਭਾਰਤ। ਮੈਂ ਅਜੈਬ ਸਿੰਘ ਬਠੋਈ, ਪ੍ਰਧਾਨ ਨਰੇਗਾ ਵਰਕਰ ਫਰੰਟ ਪੰਜਾਬ, ਜੋ ਖਨੌਰੀ ਬਾਰਡਰ ਤੇ ਔਰ ਸ਼ੰਭੂ ਬਾਰਡਰ ਤੇ ਪੰਜਾਬ ਦੇ ਕਿਸਾਨਾਂ ਨਾਲ ਪੰਜਾਬ ਸਰਕਾਰ, ਪੰਜਾਬ ਦੇ ਮੁੱਖ ਮੰਤਰੀ ਨੇ ਜੋ ਧੋਖਾ ਕੀਤਾ, ਧੱਕਾ ਕੀਤਾ, ਬੜਾ ਨਿੰਦਣਯੋਗ ਹੈ। ਕਿਉਂਕਿ ਹੱਕ ਮੰਗਣਾ, ਅਧਿਕਾਰ ਮੰਗਣਾ, ਹੱਕਾਂ ਪ੍ਰਤੀ ਲੜਨਾ ਸਭ ਨੂੰ ਅਧਿਕਾਰ ਹੈ, ਚਾਹੇ ਕਿਸਾਨ ਹੈ, ਮਜ਼ਦੂਰ ਹੈ, ਦੁਕਾਨਦਾਰ ਹੈ, ਮੁਲਾਜ਼ਮ ਹੈ। ਕਿਉਂਕਿ ਸਾਨੂੰ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਨੇ ਸੰਵਿਧਾਨ ਦੇ ਵਿੱਚ ਇਹ ਹੱਕ ਲੈ ਕੇ ਦਿੱਤਾ, ਤੁਸੀਂ ਆਪਣੀ ਆਵਾਜ਼ ਬੁਲੰਦ ਕਰ ਸਕਦੇ ਹੋ, speech to act, protest to act। ਪਰ ਪੰਜਾਬ ਦੀ ਸਰਕਾਰ ਨੇ ਪੰਜਾਬ ਦੇ ਲੋਕਾਂ ਤੋਂ ਇਹ ਹੱਕ ਖੋਹਿਆ, ਡੈਮੋਕ੍ਰੇਸੀ ਦਾ ਘਾਣ ਕੀਤਾ, ਸੰਵਿਧਾਨ ਦੀਆਂ ਧੱਜੀਆਂ ਉਡਾਈਆਂ ਨੇ। ਔਰ ਜਿਹੜਾ ਪੰਜਾਬ ਹਮੇਸ਼ਾ ਜਦੋਂ ਦੇਸ਼ ਦੇ ਵਿੱਚ ਕੋਈ ਜ਼ੁਲਮ ਹੁੰਦਾ, ਧੱਕਾ ਹੁੰਦਾ, ਧੋਖਾ ਹੁੰਦਾ, ਹਮੇਸ਼ਾ ਪੰਜਾਬ ਅੱਗੇ ਜਾ ਕੇ ਲੜਿਆ ਤੇ ਖੜਿਆ, ਸਰਦਾਰ ਪੱਗ ਬੰਨ੍ਹ ਕੇ ਸਭ ਤੋਂ ਅੱਗੇ ਖੜਿਆ ਜ਼ੁਲਮ ਦੇ ਖਿਲਾਫ। ਪਰ ਮਾਨ ਸਾਹਿਬ, ਤੂੰ ਪੰਜਾਬ ਦੀ ਆਨ, ਪੰਜਾਬ ਦੀ ਸ਼ਾਨ ਤੇ ਪੰਜਾਬ ਦੀ ਪੱਗ ਪੂਰੇ ਦੇਸ਼ ਦੇ ਵਿੱਚ ਰੋਲ ਕੇ ਰੱਖ ਦਿੱਤੀ। ਜਿਹੜਾ ਤੂੰ ਇਹ ਕਾਂਡ ਕੀਤਾ ਹੈ, ਨਰੇਗਾ ਵਰਕਰ ਫਰੰਟ ਇਸ ਦੀ ਸਖਤ ਸ਼ਬਦਾਂ 'ਚ ਨਿੰਦਾ ਕਰਦਾ ਹੈ ਔਰ ਵਿਰੋਧਤਾ ਕਰਦਾ ਹੈ। ਮਾਨ ਸਾਹਿਬ, ਇਸ ਦਾ ਕੋਈ ਹੱਲ ਨਹੀਂ ਸੀ? ਹੱਲ ਬਹੁਤ ਹੋ ਸਕਦੇ ਸੀ, ਕਿਉਂਕਿ ਤੁਹਾਡੀ ਡਿਊਟੀ ਸੀ, ਤੁਸੀਂ ਪੰਜਾਬ ਦੇ ਮੁੱਖ ਮੰਤਰੀ ਹੋ, ਇਸ ਨੂੰ ਕਿਸੇ ਹੋਰ ਤਰੀਕੇ ਨਾਲ ਵੀ ਤੁਸੀਂ ਹੈਂਡਲ ਕਰ ਸਕਦੇ ਸੀ। ਪਰ ਕੱਲ੍ਹ ਨੂੰ ਤਾਂ ਕਿਸੇ ਮਜ਼ਦੂਰ ਨੂੰ ਧਰਨਾ ਨਹੀਂ ਲਾਣ ਦੇਣਾ, ਕਿਸੇ ਮੁਲਾਜ਼ਮ ਨੂੰ ਧਰਨਾ ਨਹੀਂ ਲਾਣ ਦੇਣਾ। ਜਦੋਂ ਤੁਸੀਂ ਐਡੇ ਐਡੇ ਧਰਨੇ ਚੁਕਾ ਸਕਦੇ ਹੋ, ਕਿਸੇ ਗਰੀਬ ਨੂੰ ਕਿੱਥੇ ਹੱਕਾਂ ਪ੍ਰਤੀ ਬੋਲਣ ਦਓਗੇ? ਇਹ ਬਹੁਤ ਮਾੜਾ ਕੰਮ ਕੀਤਾ ਮਾਨ ਸਾਹਿਬ, ਕਿਸੇ ਤਰੀਕੇ ਨਾਲ ਹੋਰ ਹੈਂਡਲ ਕਰਨਾ ਸੀ। ਔਰ ਡੇਢ ਸਾਲ ਦਿੱਲੀ ਦੇ ਬਾਰਡਰ ਤੇ ਮੋਰਚਾ ਚੱਲਿਆ, ਭਾਰਤ ਦੇ ਪ੍ਰਧਾਨ ਮੰਤਰੀ ਨੇ ਕਿਸੇ ਤਰੀਕੇ ਨਾਲ ਉਸ ਨੂੰ ਹੈਂਡਲ ਕੀਤਾ, ਪੂਰੇ ਦੇਸ਼ ਦੇ ਕਿਸਾਨਾਂ ਨੂੰ ਵਾਪਸ ਮੋੜ ਦਿੱਤਾ। ਕੋਈ ਤਰੀਕਾ ਸੀ ਕਰਨ ਦਾ। ਮਾਨ ਸਾਹਿਬ, ਤੇਤੋਂ ਤਾਂ ਇਹ ਤਰੀਕਾ ਵੀ ਨਹੀਂ ਹੋਇਆ। ਤੇਰੇ ਘਰ 'ਚ ਬੈਠੇ ਸੀ, ਤੂੰ ਸ਼ਰੇਆਮ ਕਟਵਾ ਦਿੱਤੇ, ਸ਼ਰੇਆਮ ਪੱਗਾਂ ਲੁਹਾਈਆਂ, ਮਾਵਾਂ, ਬਜ਼ੁਰਗਾਂ, ਭੈਣਾਂ ਦੇ ਨੌਜਵਾਨਾਂ ਨੂੰ ਸ਼ਰੇਆਮ ਕੁੱਟਿਆ, ਲੁੱਟਿਆ। ਪਰ ਮਾਨ ਸਾਹਿਬ, ਸਾਨੂੰ ਇੱਕ ਗੱਲ ਦਾ ਫਕਰ ਹੈ ਕਿ ਪੰਜਾਬ ਦੇ ਵਿੱਚ ਇੱਕ ਐਸੀ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੂੰ ਸਿਰਫ ਤਿੰਨ ਤਿੰਨ ਮਹੀਨਿਆਂ ਦਾ ਸਮਾਂ ਮਿਲਿਆ, ਪਰ ਉਸਨੇ ਛਾਤੀ ਡਾਹ ਕੇ ਕਿਸਾਨਾਂ ਦੀ ਮਦਦ ਕੀਤੀ ਹੈ, ਕਿਸਾਨਾਂ ਦੇ ਨਾਲ ਖੜਿਆ। ਭਾਰਤ ਦੇ ਪ੍ਰਧਾਨ ਮੰਤਰੀ ਨੂੰ ਚੈਲੰਜ ਕਰ ਦਿੱਤਾ ਸੀ ਕਿ ਮੈਂ ਪੰਜਾਬ ਦੇ ਕਿਸਾਨਾਂ ਨਾਲ ਧੋਖਾ ਨਹੀਂ ਕਰ ਸਕਦਾ, ਨਾ ਇਹਨਾਂ ਦਾ ਧਰਨਾ ਚੁਕਾ ਸਕਦਾ, ਨਾ ਮੈਂ ਕਿਸਾਨਾਂ ਤੇ ਲਾਠੀ ਚਾਰਜ ਕਰਵਾ ਸਕਦਾ। ਪਰ ਸਾਨੂੰ ਮਾਣ ਹੈ ਕਿ ਐਸੀ ਮੁੱਖ ਮੰਤਰੀ ਨੇ ਪੰਜਾਬ ਦੀ, ਪੰਜਾਬੀਅਤ ਦੀ ਨਾ ਪੱਗ ਰੋਲੀ, ਨਾ ਕਿਸਾਨੀ ਰੋਲੀ, ਨਾ ਜਵਾਨੀ ਰੋਲੀ। ਪਰ ਮਾਨ ਸਾਹਿਬ, ਤੂੰ ਅੱਜ ਸਾਰਾ ਕੁਛ ਹੀ ਰੁਲਾ ਦਿੱਤਾ ਪੰਜਾਬ ਦਾ।
ਬਹੁਤ ਮਾੜਾ ਕੰਮ ਕੀਤਾ ਹੈ। ਔਰ ਪੰਜਾਬ ਦੇ ਵਿੱਚ ਕਿਸੇ ਵੀ ਐਮਐਲਏ ਨੇ, ਕਿਸੇ ਵੀ ਮੰਤਰੀ ਨੇ, ਇੱਕ ਦੋ ਨੂੰ ਛੱਡ ਕੇ, ਜਿਨ੍ਹਾਂ ਨੂੰ ਪੰਜਾਬ ਦੀ ਜਨਤਾ ਨੇ ਅੱਡੀਆਂ ਚੱਕ ਚੱਕ ਕੇ ਵੋਟਾਂ ਪਾਈਆਂ ਸੀ, ਪਰ ਕਿਸੇ ਐਮਐਲਏ ਮੰਤਰੀ ਨੇ ਹਾਂ ਦਾ ਨਾਅਰਾ ਨਹੀਂ ਮਾਰਿਆ ਕਿ ਪੰਜਾਬ ਦੇ ਕਿਸਾਨਾਂ ਨਾਲ ਧੋਖਾ ਹੋਇਆ, ਧੱਕਾ ਹੋਇਆ, ਜ਼ੁਲਮ ਹੋਇਆ। ਸੋ ਸਾਥੀਓ, ਸਾਨੂੰ ਵੀ ਇਹ ਗੱਲ ਸਮਝਣੀ ਪੈਣੀ ਹੈ ਔਰ ਪੰਜਾਬ ਦੀ ਜਨਤਾ ਇਹ ਗੱਲ ਨੋਟ ਕਰ ਲੇ। ਭਰਾਵੋ, ਅਸੀਂ ਹਮੇਸ਼ਾ ਇਹਨਾਂ ਦੀਆਂ ਗਰੰਟੀਆਂ ਪਿੱਛੇ ਆਉਂਦੇ ਹਾਂ। ਸਭ ਤੋਂ ਵੱਡੀ ਪਾਰਟੀ ਆਮ ਆਦਮੀ ਪਾਰਟੀ ਗਰੰਟੀਬਾਜ਼, ਜੁਮਲੇਬਾਜ਼ ਪਾਰਟੀ ਹੈ, ਜਿਨੇ ਬਹੁਤ ਗਰੰਟੀਆਂ ਦਿੱਤੀਆਂ, ਲੋਕਾਂ ਨੂੰ ਵਰਗਲਾ ਲਿਆ, ਭਰਮਾ ਦਿੱਤਾ, ਡਰਾਮੇ ਕਰ ਕਰਕੇ ਲੋਕ ਝਾਂਸੇ 'ਚ ਫਸ ਗਏ। ਪਰ ਸਾਥੀਓ, ਅਸੀਂ ਇਹਨਾਂ ਚੀਜ਼ਾਂ ਨੂੰ ਸਮਝੀਏ ਨਾ। ਸਾਨੂੰ ਕੋਈ ਚੀਜ਼ ਫ੍ਰੀ ਚਾਹੀਦੀ, ਕੋਈ ਬਿਜਲੀ ਦਾ ਬਿੱਲ ਮਾਫ ਕਰ ਦਾਂਗੇ ਤੁਹਾਨੂੰ, ਦੋ ਰੁਪਏ ਕਿਲੋ ਕਣਕ ਦੇਵਾਂਗੇ। ਸਾਨੂੰ ਪੰਜਾਬ ਦੇ ਵਿੱਚ ਪੰਜਾਬ ਖੁਸ਼ਹਾਲ ਤੇ ਰੰਗਲਾ ਪੰਜਾਬ ਹੋਣਾ ਚਾਹੀਦਾ। ਪੰਜਾਬ ਦੇ ਵਿੱਚ ਅਮਨ ਸ਼ਾਂਤੀ ਨਾਲ ਸਾਰਾ ਭਾਈਚਾਰਾ ਰਹੇ, ਹਰ ਲੋਕ ਮਿਲ ਜੁਲ ਕੇ ਰਹਿਣ, ਲਾਅ ਐਂਡ ਆਰਡਰ ਪੰਜਾਬ ਦੇ ਵਿੱਚ ਬਿਲਕੁਲ ਸਹੀ ਤਰੀਕੇ ਨਾਲ ਹੋਵੇ, ਲੋਕਾਂ ਨੂੰ ਰੁਜ਼ਗਾਰ ਮਿਲੇ। ਭਰਾਵੋ, ਇਹਨਾਂ ਦੀਆਂ ਗਰੰਟੀਆਂ 'ਚ ਕਦੇ ਵੀ ਨਾ ਆਓ, ਚਾਹੇ ਕੋਈ ਵੀ ਪਾਰਟੀ ਹੈ। ਸੋ ਸਾਥੀਓ, ਪੰਜਾਬ ਸਰਕਾਰ ਨੇ ਜੋ ਬਹੁਤ ਮਾੜਾ ਕੰਮ ਕੀਤਾ ਹੈ, ਔਰ ਮੈਂ ਲਾਸਟ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਨੂੰ ਬੇਨਤੀ ਕਰਦਾ ਕਿ ਮਾਨ ਸਾਹਿਬ, ਤੁਸੀਂ ਪੰਜਾਬ ਚਲਾਉਣ ਦੇ ਵਿੱਚੋਂ ਸੌ ਚੋਂ ਸੌ ਪਰਸੈਂਟ ਫੇਲ ਹੋ ਚੁੱਕੇ ਹੋ। ਕਿਰਪਾ ਕਰਕੇ ਆਪਣਾ ਅਸਤੀਫਾ ਦੇ ਕੇ ਸਾਈਡ 'ਚ ਹੋ, ਤਾਂ ਕਿ ਪੰਜਾਬ ਵਧੀਆ ਤਰੀਕੇ ਨਾਲ ਚੱਲ ਸਕੇ ਤੇ ਪੰਜਾਬ ਲੋਕ ਪੰਜਾਬ ਦੇ ਲੋਕ, ਕਿਸਾਨ ਤੇ ਮਜ਼ਦੂਰ ਸਾਰੇ ਮਿਲ ਜੁਲ ਕੇ ਵਧੀਆ ਤਰੀਕੇ ਨਾਲ ਮਿਲ ਕੇ ਰਹਿਣ ਤੇ ਰੋਟੀ ਖਾ ਲੈਣ। ਪੰਜਾਬ ਦਾ ਬੇੜਾ ਗਰਕ ਕਰਕੇ ਰੱਖ ਦਿੱਤਾ ਮਾਨ ਸਾਹਿਬ। ਸੋ ਸਾਥੀਓ, ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੀ ਜਨਤਾ ਆਮ ਆਦਮੀ ਪਾਰਟੀ ਨੂੰ ਜ਼ਿੰਦਗੀ 'ਚ ਕਦੇ ਮਾਫ ਨਹੀਂ ਕਰੂਗੀ, ਕਿਉਂਕਿ ਬਹੁਤ ਵੱਡਾ ਪੰਜਾਬ ਦਾ ਘਾਣ ਕੀਤਾ, ਜੋ ਪੰਜਾਬੀ ਪੱਗ ਦਾ, ਸਰਦਾਰੀ ਦਾ ਜੋ ਘਾਣ ਕੀਤਾ, ਇਹ ਬਹੁਤ ਨਿੰਦਣਯੋਗ ਹੈ। ਸੋ ਸਾਥੀਓ, ਅਸੀਂ ਵੀ ਮਿਲ ਜੁਲ ਕੇ ਆਉਣ ਵਾਲੇ ਸਮਾਂ ਦੇ ਵਿੱਚ ਆਪਣੇ ਆਪ ਨੂੰ ਪਛਾਣੀਏ ਨਾ, ਗਰੰਟੀਆਂ ਤੋਂ ਪਿੱਛੇ ਹਟ ਕੇ ਆਪਣੇ ਵਧੀਆ ਬੰਦੇ ਚੁਣ ਕੇ ਪੰਜਾਬ ਦੀ ਸਰਕਾਰ ਕਿਸੇ ਚੰਗੇ ਬੰਦੇ ਦੇ ਹੱਥਾਂ 'ਚ ਦਈਏ। ਸਾਰਿਆਂ ਨੂੰ ਜੈ ਭੀਮ, ਜੈ ਭਾਰਤ।